ਦੇਖੋ ਜੀ, ਇਹ ਨੇ ਘੱਗਰ ਦੇ ਮੌਜੂਦਾ ਹਾਲਾਤ। ਪਾਣੀ ਹੈ ਜੀ, ਥੱਲੇ ਥੱਲੇ ਹੈ ਪਾਣੀ, ਆਪਣੀ ਚਾਲ ਚੱਲਦਾ ਜਾ ਰਿਹਾ ਹੈ। ਪਰ ਵੀਰੋ ਪਾਣੀ ਕਾਫੀ ਥੱਲੇ ਆ, ਘੱਟੋ ਘੱਟ 10 ਫੁੱਟ ਪਾਣੀ ਪੁਲ ਤੋਂ ਵੀਰੋ ਥੱਲੇ ਚੱਲ ਰਿਹਾ। ਪਾਣੀ ਘੱਗਰ ਦੇ ਵਿੱਚ ਆ ਜ਼ਰੂਰ ਗਿਆ। ਇਹ ਬਰਸਾਤੀ ਪਾਣੀ ਹੈ। ਸੋ ਪਿਛਲੇ ਦਿਨਾਂ ਨਾਲੋਂ ਵੀਰੋ 4 ਤੋਂ 5 ਫੁੱਟ ਪਾਣੀ ਦਾ ਲੈਵਲ ਘਟਿਆ, ਜੋ ਕਿ ਦੇਖੋ ਤੁਹਾਨੂੰ ਵੀਰੋ ਕਿਨਾਰਾ ਦਿਸਦਾ ਹੋਊਗਾ, ਕਿੱਥੋਂ ਤੱਕ ਕਿਨਾਰਾ ਦੇਖੋ। ਉੱਪਰ ਤੁਹਾਨੂੰ ਸੁੱਕੀ ਮਿੱਟੀ ਦਿਸ ਰਹੀ ਹੈ, ਗਿੱਲੀ ਮਿੱਟੀ ਦਿਸ ਰਹੀ ਹੈ। ਤਕਰੀਬਨ 5 ਫੁੱਟ ਵੀਰੋ ਪਾਣੀ ਜੋ ਲੈਵਲ ਹੈ ਉਹ ਥੱਲੇ ਆਇਆ। ਠੀਕ ਹੈ ਜੀ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਠੀਕ ਠਾਕ ਹੈ ਹਲੇ ਮਾਹੌਲ। ਪਰਮਾਤਮਾ ਸੁੱਖ ਰੱਖੇ, ਇਸੇ ਤਰ੍ਹਾਂ ਹੀ ਇਹ ਸੀਜ਼ਨ ਲੰਘ ਜੇ। ਪਿਛਲੇ ਸਾਲ ਵੀਰੋ ਅਗਸਤ ਦੇ ਵਿੱਚ ਬਹੁਤ ਵੱਡੀ ਤਬਾਹੀ ਕੀਤੀ ਸੀ ਇਸ ਘੱਗਰ ਨੇ। ਸੋ ਪਰਮਾਤਮਾ ਕਰੇ ਹੁਣ ਇਸ ਵਾਰ ਐਸਾ ਨਾ ਹੋਵੇ। ਦੇਖੋ ਜੀ, ਮੌਸਮ ਕਾਫੀ ਸਰਗਰਮ ਆ, ਦੇਖੋ ਮੀਂਹ ਆਉਣ ਨੂੰ ਤਿਆਰ ਆ। ਇੱਧਰਲੇ ਪਾਸੇ ਬੱਦਲਵਾਈ ਨਹੀਂ ਹੈ ਤੇ ਵੀਰੋ ਇੱਧਰਲੇ ਪਾਸੇ ਪੂਰਾ ਵਧੀਆ ਬੱਦਲ ਬਣਿਆ ਹੋਇਆ ਮੀਂਹ ਵਾਲਾ, ਦੇਖੋ ਜੀ। ਓਕੇ, ਠੀਕ ਹੈ ਜੀ, ਸਾਰੇ ਵੀਰਾਂ ਧੰਨਵਾਦ। ਅੱਜ ਆਪਾਂ ਵੀਰੋ ਲਾਈਵ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। 21 ਅਗਸਤ ਨੂੰ ਤਕਰੀਬਨ 2:10 ਮਿੰਟ ਦਾ ਸਮਾਂ ਹੋਇਆ। ਆਪਾਂ ਘੱਗਰ ਦੇ ਕਿਨਾਰੇ ਖੜ੍ਹੇ ਹਾਂ ਜੀ, ਸਰਦੂਲਗੜ੍ਹ ਦੇ ਕੋਲ। ਦੇਖੋ ਘੱਗਰ ਤੋਂ ਵੀਰੋ ਬਹੁਤ ਹੀ ਨੀਵਾਂ ਲੈਵਲ ਤੇ ਪਾਣੀ ਡੂੰਘਾ ਚੱਲ ਰਿਹਾ, ਥੱਲੇ ਥੱਲੇ ਥੋੜ੍ਹਾ ਥੋੜ੍ਹਾ, ਪਰ ਸੰਗਤ ਵੱਲੋਂ ਪ੍ਰਬੰਧ ਪੁਖਤਾ ਜਾਰੀ ਨੇ। ਆਹ ਦੇਖੋ ਜੀ, ਮਿੱਟੀ ਪਾਈ ਜਾ ਰਹੀ ਹੈ, ਟਰਾਲੀਆਂ ਹੁਣ ਵੀ ਲੱਗੀਆਂ ਹੋਈਆਂ ਨੇ। ਉਹ ਆਪਦਾ ਵੀਰ ਜੋ ਵੀ ਇਹਨਾਂ ਨੂੰ ਖਤਰਾ ਹੈ ਕਿਤੋਂ ਮਾੜਾ ਲੱਗਦਾ ਵੀਰੋ, ਉੱਥੇ ਆਪਦਾ ਪ੍ਰਬੰਧ ਇਹ ਕਰ ਰਹੇ ਨੇ। ਸੋ ਧੰਨਵਾਦ ਇਹਨਾਂ ਵੀਰਾਂ ਦਾ ਵੀ ਜੋ ਖਤਰੇ ਤੋਂ ਪਹਿਲਾਂ ਹੀ ਪ੍ਰਬੰਧ ਕਰ ਰਹੇ ਨੇ, ਬਾਅਦ 'ਚ ਤਾਂ ਕੁਛ ਬਣਦਾ ਨਹੀਂ। ਓਕੇ ਜੀ, ਇਹ ਹੈ ਵੀਰੋ ਘੱਗਰ ਦੀ ਸਥਿਤੀ ਸਰਦੂਲਗੜ੍ਹ। ਇੱਧਰ ਮਾਨਸਾ ਤੋਂ ਆਉਂਦੇ ਹਾਂ, ਇੱਧਰ ਵੀਰੋ ਸਰਦੂਲਗੜ੍ਹ ਰਹਿ ਗਿਆ। ਧੰਨਵਾਦ ਜੀ ਸਾਰੇ ਵੀਰਾਂ ਦਾ, ਫਿਰ ਮਿਲਾਂਗੇ ਆਪਾਂ ਅਗਲੀ ਅਪਡੇਟ ਲੈ ਕੇ ਜੀ।